ਭਾਨੇ ਸਿੱਧੂ ਨੂੰ ਪੁਲਿਸ ਨੇ ਚੱਕ ਲਿਆ। ਮੈਂ ਕਹਿੰਦਾ ਸਵਾਦ ਆ ਗਿਆ, ਬੱਲੇ ਬੱਲੇ ਹੋ ਗਈ, ਨਜ਼ਾਰਾ ਆ ਗਿਆ। ਇਹਨੇ ਕੰਮ ਹੀ ਇਹੋ ਜਿਹੇ ਕਰਦਾ ਸੀ, ਗੁੰਡਾਗਿਰੀਆਂ ਵਿਖਾਉਂਦਾ ਸੀ, ਕਮਿਸ਼ਨ ਸੀਗਾ ਇਹਦਾ ਪੈਸੇ ਦਵਾਉਣ ਦੇ ਵਿੱਚ, ਤੇ ਇਹਨੂੰ ਤਾਂ ਚੱਕਣਾ ਹੀ ਸੀਗਾ। ਇਹ ਗੱਲਾਂ ਮੈਂ ਨਹੀਂ ਕਰ ਰਿਹਾ, ਇਹ ਗੱਲਾਂ ਸਾਡੇ ਕੁਝ ਪੰਜਾਬ ਦੇ ਲੋਕ ਕਰੀ ਜਾਂਦੇ ਆ। ਤੇ ਇੱਕ ਸਾਡੇ ਪੰਜਾਬ ਦੀ ਧੀ ਭੈਣ ਆ ਉਹ ਜਿਹੜੀ, ਉਹ ਵੀ ਐਕਟਿੰਗ ਜੀ ਕਰੀ ਜਾਂਦੀ ਆ, ਹਾਂ ਮੈਂ ਭਾਨਾ ਸਿੱਧੂ ਬੋਲਦੀ ਆ ਤੇ ਪੈਸੇ ਲੱਗਣਗੇ ਪੱਚੀ ਹਜ਼ਾਰ ਰੁਪਈਆ ਕਮਿਸ਼ਨ, ਕਦੇ ਐ ਤੇ ਕਦੇ ਉਹ। ਛੱਡੋ ਗੱਲਾਂ, ਪਹਿਲਾਂ ਇੱਥੇ ਮੈਂ ਹੁਣ ਗੱਲ ਇਹ ਕਰਨੀ ਚਾਹੁੰਦਾ ਕਿ ਭਾਨਾ ਸਿੱਧੂ ਜਿਹੜਾ ਕਹਿੰਦੇ ਗੁੰਡਾਗਰਦੀ ਕਰਦਾ, ਮੈਂ ਮੰਨਦਾ ਉਹਦੇ ਬੋਲਣ ਦਾ ਲਹਿਜ਼ਾ ਗਲਤ ਹੋ ਸਕਦਾ, ਜਿਹੜਾ ਕਹਿ ਲਓ ਵੀ ਚਲੋ ਉਹਨੇ ਕਈ ਥਾਵਾਂ ਤੇ ਬੋਲਿਆ ਵੀ ਉੱਚਾ ਨੀਵਾਂ, ਉਹਦੇ ਵਾਸਤੇ ਗੱਲ ਗਲਤ ਆ, ਮੈਂ ਇਹਨਾਂ ਚੀਜ਼ਾਂ ਦੀ ਨਿੰਦਿਆ ਵੀ ਕਰਦਾ। ਪਰ ਨਾਲ ਮੈਂ ਇਹ ਵੀ ਗੱਲ ਕਰਦਾ ਕਿ ਜਿਹੜਾ ਕਹਿ ਲਓ ਹਜ਼ਾਰਾਂ ਲੋਕਾਂ ਦੇ ਪੰਜਾਬ ਦੇ ਵਿੱਚ ਆ ਜਿਹੜੇ ਏਜੰਟ ਲੋਕ ਆ, ਸਾਰਿਆਂ ਨੂੰ ਮੈਂ ਮਾੜਾ ਨਹੀਂ ਆਂਦਾ, ਪਰ ਜਿਨ੍ਹਾਂ ਨੇ ਗਰੀਬਾਂ ਦੇ ਪੈਸੇ ਦੱਬੇ ਹੋਏ ਆ, ਕਿਸੇ ਦਾ ਲੱਖ, ਕਿਸੇ ਦਾ ਦੋ ਲੱਖ, ਕਿਸੇ ਦਾ ਤਿੰਨ ਲੱਖ, ਕਿਸੇ ਦਾ ਚਾਰ ਲੱਖ ਆ। ਮੈਨੂੰ ਵੀ ਇੱਕ ਮੇਰੇ ਰਿਸ਼ਤੇਦਾਰ ਆ, ਉਹਨਾਂ ਨੇ ਫੋਨ ਕੀਤਾ ਕਿ ਕਹਿੰਦੇ ਕੋਈ ਆ ਜਲਾਲਾਬਾਦ ਇੱਥੋਂ ਅਰਨੀ ਵਾਲੇ ਦੇ ਨੇੜੇ ਹੀ ਰਹਿ ਗਿਆ ਪਿੰਡ, ਮੈਂ ਨਾਂ ਨਹੀਂ ਲੈਂਦਾ ਉਹਦਾ, ਤੇ ਉਹ ਜਿਹੜਾ ਕਹਿ ਲਓ ਵੀ ਆਖੇ ਸਾਡਾ ਪੰਤਾਲੀ ਹਜ਼ਾਰ ਰੁਪਈਆ ਨਹੀਂ ਦਿੰਦਾ। ਕਹਿੰਦਾ ਪਹਿਲਾਂ ਤਾਂ ਕਹਿੰਦਾ ਸੀ ਮੈਂ ਪੈਂਤੀ ਹਜ਼ਾਰ ਦੇਊਂਗਾ, ਫੇਰ ਆਂਦਾ ਤੀਹ ਹਜ਼ਾਰ ਦੇਊਂਗਾ, ਤੇ ਕਹਿੰਦੇ ਹੁਣ ਸਾਡਾ ਫੋਨ ਨਹੀਂ ਚੱਕਦਾ। ਅੱਛਾ, ਇਹੋ ਜਿਹੇ ਬੰਦਿਆਂ ਨੂੰ ਬੰਦਾ ਰੋਬ ਦੇ ਵਿੱਚ ਨਾ ਬੋਲੂਗਾ ਤੇ ਕੀ ਕਰੂਗਾ? ਤੁਸੀਂ ਆਪ ਦੱਸੋ ਮੈਨੂੰ। ਜੇ ਗੱਲ ਇਹ ਕਰੀਏ, ਜਿਹੜਾ ਭਾਨਾ ਸਿੱਧੂ ਆ, ਭਾਵੇਂ ਉਹ ਰੋਬ ਨਾਲ ਬੋਲਦਾ ਸੀ, ਮੈਂ ਇਹ ਚੀਜ਼ ਦੀ ਫਿਰ ਤੋਂ ਕਹਿਣਾ ਮੈਂ ਨਿੰਦਿਆ ਕਰਦਾ, ਪਰ ਇੱਕ ਗੱਲ ਦੱਸੋ ਕਿ ਜਿਹੜਾ ਭਾਨਾ ਸਿੱਧੂ ਆ ਉਹ ਤਾਂ ਰੋਬ ਨਾਲ ਬੋਲਦਾ ਸੀ, ਤੇ ਜਿਨ੍ਹਾਂ ਨੇ ਪੈਸੇ ਦੱਬੇ ਇੰਨਾ ਚਿਰ ਉਹਨਾਂ ਤੇ ਕੋਈ ਕਾਰਵਾਈ ਨਹੀਂ। ਇੱਕ ਬੀਬੀ ਸਾਡੀ ਉਹ ਕਹਿ ਰਹੀ ਹੈ ਕਾਨੂੰਨ ਕੋਰਟ, ਅਸੀਂ ਮਾਣਯੋਗ ਕੋਰਟ ਦੀ ਵੀ ਅਸੀਂ ਪੂਰੀ ਇੱਜ਼ਤ ਕਰਦੇ ਹਾਂ, ਅਸੀਂ ਕਾਨੂੰਨ ਦੀ ਵੀ ਪੂਰੀ ਇੱਜ਼ਤ ਕਰਦੇ ਹਾਂ, ਪਰ ਉਹ ਕਾਨੂੰਨ ਜਿਹੜਾ ਸਾਡੇ ਧੀਆਂ ਪੁੱਤਾਂ ਦੇ ਡਾਂਗਾਂ ਪਵਾਉਂਦਾ ਰੋਜ਼ਗਾਰ ਮੰਗਣ ਲੱਗਿਆ, ਉਹ ਕਾਨੂੰਨ ਜਿਹੜਾ ਇੱਕ ਮੰਤਰੀ ਇੱਕ ਮੰਤਰੀ ਜਿਹੜਾ ਜਿਹਦੀ ਤਨਖਾਹ ਇੱਕ ਲੱਖ ਦਸ ਹਜ਼ਾਰ ਰੁਪਈਆ ਹੋਵੇ, ਉਹ ਮੰਤਰੀ ਬਣਨ ਸਾਰ ਹੀ ਫੋਰਚੂਨਰਾਂ ਲੈ ਆਵੇ, ਬਈ ਉਹਦੇ ਤੇ ਕਾਨੂੰਨ ਕਿਉਂ ਨਹੀਂ ਲਾਗੂ ਹੁੰਦਾ? ਇੱਕ ਕਾਨੂੰਨ ਜਿਹਦੀ ਸਰਕਾਰ ਮੌਜੂਦਾ ਹੋਵੇ, ਉਹ ਜਿਹੜਾ ਕਹਿ ਲਓ ਮੌਜੂਦਾ ਹੀ ਐਮਐਲਏ ਨੂੰ, ਸੁਖਪਾਲ ਖਹਿਰੇ ਵਰਗਿਆਂ ਨੂੰ ਅੰਦਰ ਚੁਕਾਈ ਜਾਂਦਾ ਹੋਵੇ ਤੇ ਕਰੋੜਾਂ ਰੁਪਈਆ ਖਰਚਾ ਕੀਤਾ ਹੋਵੇ ਉਹਨੂੰ ਅੰਦਰ ਕਰਾਉਣ ਵਾਸਤੇ। ਦੱਸੋ ਬੀਬੀ ਜੀ, ਨੈਂਸੀ ਗਰੇਵਾਲ ਜੀ ਨੂੰ ਮੈਂ ਪੁੱਛਦਾ, ਤੂੰ ਸਾਡੀ ਪੰਜਾਬ ਦੀ ਧੀ ਭੈਣ ਆ, ਚਲੋ ਪੰਜਾਬੀ ਬੋਲਦੀ ਆ ਬੀਬੀ, ਅਸੀਂ ਤਾਂ ਪੰਜਾਬ ਦੀ ਕਵਾਂਗੇ, ਪਰ ਜੇ ਆਪਾਂ ਇਹ ਕਹਿੰਦੇ ਆ ਕਿ ਉਹ ਗੁੰਡਾ ਭਾਨਾ ਸਿੱਧੂ, ਤੇ ਭਾਨੇ ਸਿੱਧੂ ਨੇ ਕਿਸੇ ਕੋਲੋਂ ਐਵੇਂ ਪੈਸੇ ਤਾਂ ਨਹੀਂ ਦਵਾਏ। ਜੇਕਰ ਪੈਸੇ ਕਿਸੇ ਨੇ ਲੈਣੇ ਸੀ ਤਾਂ ਉਹ ਕਿਸੇ ਐਮਐਲਏ ਕੋਲ ਕਿਉਂ ਨਹੀਂ ਗਿਆ?
ਕਿਸੇ ਮੰਤਰੀ ਕੋਲ ਕਿਉਂ ਨਹੀਂ ਗਿਆ? ਕਿਸੇ ਉਹ ਥਾਣੇ ਦੇ ਐਸਐਚਓ ਕੋਲ ਕਿਉਂ ਨਹੀਂ ਗਿਆ? ਤੁਸੀਂ ਹੈ ਕੋਈ ਜਵਾਬ ਕਿਸੇ ਕੋਲ? ਉਹ ਜ਼ਿਲ੍ਹੇ ਦੇ ਐਸਐਸਪੀ ਕੋਲ ਕਿਉਂ ਨਹੀਂ ਗਿਆ? ਉਹ ਡੀਐਸਪੀ ਕੋਲ ਕਿਉਂ ਨਹੀਂ ਗਿਆ? ਉਹ ਪਿੰਡ ਦੇ ਸਰਪੰਚ ਕੋਲ ਕਿਉਂ ਨਹੀਂ ਗਿਆ? ਉਹ ਭਾਨੇ ਸਿੱਧੂ ਕੋਲ ਕਿਉਂ ਗਿਆ? ਕਿਉਂਕਿ ਉਹਨੇ ਕਈਆਂ ਕਈਆਂ ਦੇ ਪੈਸੇ ਮੜਵਾ ਤੇ। ਰਹੀ ਗੱਲ ਕਮਿਸ਼ਨ ਦੀ, ਮੈਨੂੰ ਵੀ ਇੱਕ ਦੋ ਸੱਜਣਾ ਨੇ ਫੋਨ ਆਏ ਸੀ, ਕਹਿੰਦੇ ਭਾਈ ਤੂੰ ਕੰਮ ਕੀ ਕਰਦਾ? ਮੈਂ ਕਿਹਾ ਕੰਮ ਜੀ ਮਾਲਕੋ ਜਿਹੜਾ ਕੀ ਕਰਨਾ। ਕਹਿੰਦੇ ਤੂੰ ਬੋਲਦਾ ਸਰਕਾਰ ਤੇ, ਤੂੰ ਐਂ ਕਰਦਾ, ਤੂੰ ਉਹ ਕਰਦਾ। ਮੈਂ ਕਿਹਾ ਯਾਰ ਮੈਂ ਬੋਲਦਾ, ਮੈਂ ਮੰਨਦਾ, ਪਰ ਮੇਰੀਆਂ ਸੌ ਕਈ ਮਜਬੂਰੀਆਂ। ਉਹ ਆਂਦੇ ਵੀ ਤੂੰ ਬੋਲਦਾ ਤੇ ਤੂੰ ਬੋਲਦਾ ਕਿਵੇਂ ਆ ਤੇ ਰੋਟੀ ਕਿੱਥੋਂ ਚੱਲਦੀ ਆ, ਤੂੰ ਤੈਨੂੰ ਸਰਕਾਰਾਂ ਪੈਸਾ ਦਿੰਦੀਆਂ, ਤੈਨੂੰ ਐਂ ਕਰਦੀਆਂ, ਤੈਨੂੰ ਉਹ ਕਰਦੀਆਂ। ਮੈਂ ਫਿਰ ਭਾਈ ਨੂੰ ਉਹਨੂੰ WhatsApp ਤੇ ਭੇਜਿਆ, ਮੈਂ ਕਿਹਾ ਚੱਕ ਮੇਰੇ ਸਾਈਨ ਕੀਤਾ ਤੇ ਇਹ ਆ ਚੱਕ, ਜਿਹੜਾ ਕਹਿ ਲਓ ਵੀ ਮੇਰਾ, ਮੈਂ ਇੱਕ ਉਦਾਹਰਨ ਦਿੰਦਾ ਤੁਹਾਨੂੰ, ਹੋਰ ਕੋਈ ਇਹਦੇ ਵਿੱਚ ਝੂਠ ਨਹੀਂ। ਮੈਂ ਕਿਹਾ ਆ ਚੱਕੋ, ਇਹ ਆ ਰਿਹਾ, ਮੈਂ ਕਿਹਾ ਆ ਰਿਹਾ ਮੇਰਾ ਹਰਫੀਆ ਬਿਆਨ। ਇੱਕ ਇੱਕ ਜਿਹੜਾ ਕਹਿ ਲਓ ਕਰਜ਼ੇ ਚੱਕ ਚੱਕ ਕੇ ਕਈ ਥਾਵਾਂ ਤੇ ਸਰਕਾਰ ਨੇ ਭੱਠੇ ਗੁੱਲ ਕੀਤੇ ਆ ਸਾਡੇ ਵਰਗਿਆਂ ਦੇ, ਤੇ ਅਸੀਂ ਕਰਜ਼ੇ ਚੱਕ ਚੱਕ ਕੇ ਫਿਰ ਵੀ ਧਰਨਿਆਂ 'ਚ ਜਾਂਦੇ ਆ। ਹੁਣ ਮੈਂ ਮੈਂ ਖੁਦ ਕਰਜ਼ਾਈ ਆ ਇਸ ਵਕਤ, ਮੈਂ ਦੱਸਿਆ ਉਹਨੂੰ। ਫਿਰ ਉਹ ਆਂਦਾ ਭਾਨੇ ਸਿੱਧੂ ਹੋਰੀ ਉਹ ਕਮਿਸ਼ਨ ਲੈਂਦੇ ਹੋਣਗੇ। ਮੈਂ ਕਿਹਾ ਲੈਂਦੇ ਹੋਣ, ਮੈਂ ਉਹਦੇ ਵਿੱਚ ਕੀ ਕਰ ਸਕਦਾ। ਇੱਕ ਭਾਨਾ ਸਿੱਧੂ ਕਹਿੰਦੇ ਕਮਿਸ਼ਨ ਲੈਂਦਾ, ਹੋ ਸਕਦਾ ਲੈਂਦਾ ਹੋਵੇ, ਮੈਨੂੰ ਨਹੀਂ ਪਤਾ ਇਸ ਗੱਲ ਦਾ। ਭਾਨਾ ਸਿੱਧੂ ਕਹਿੰਦੇ ਆ ਕਿ ਪੱਚੀ ਹਜ਼ਾਰ ਰੁਪਏ, ਜਿਵੇਂ ਕੁੜੀ ਦੱਸੀ ਜਾਂਦੀ ਸੀ ਉਹ ਨੈਂਸੀ ਗਰੇਵਾਲ, ਵੀ ਆਖੇ ਪੱਚੀ ਹਜ਼ਾਰ ਕਮਿਸ਼ਨ ਬਣ ਗਿਆ ਸਾਡਾ, ਇਹ ਹੋ ਗਿਆ ਸਾਡਾ, ਉਹ ਹੋ ਗਿਆ। ਭਾਨੇ ਸਿੱਧੂ ਦਾ ਕਮਿਸ਼ਨ ਸਾਰਿਆਂ ਨੂੰ ਦਿਸ ਰਿਹਾ, ਜੇਕਰ ਲੈਂਦਾ ਤਾਂ ਮੈਂ ਫਿਰ ਤੋਂ ਕਹਿ ਰਿਹਾ, ਭਾਨੇ ਸਿੱਧੂ ਵਰਗਿਆਂ ਨੂੰ ਮੈਂ ਫੋਨ ਲਾ ਲਵਾਂ, ਮੈਨੂੰ ਇਹ ਨਹੀਂ ਪਤਾ ਮੇਰਾ ਉਹ ਫੋਨ ਚੱਕਣਗੇ ਕਿ ਨਹੀਂ ਚੱਕਦੇ। ਮੈਂ ਉਹਨਾਂ ਦੇ ਕੋਲ ਜਾਂਦਾ ਰਵਾਂ, ਮੈਨੂੰ ਇਹ ਨਹੀਂ ਪਤਾ ਮੈਨੂੰ ਉਹ ਬੁਲਾਉਣਗੇ ਕਿ ਨਹੀਂ ਬੁਲਾਉਂਦੇ, ਪਰ ਜਿੱਥੇ ਸੱਚ ਆ ਮੈਂ ਉਹ ਸੱਚ ਬੋਲੂੰਗਾ ਕਿ ਭਾਨੇ ਸਿੱਧੂ ਹੋਰੀ ਜੇਕਰ ਕਮਿਸ਼ਨ ਲੈਂਦੇ ਵੀ ਆ, ਲੈ ਬਹੁਤ ਇਸ ਟਾਈਮ ਸਾਡੇ ਮੀਡੀਆ ਚੈਨਲ ਵੀ ਉਹ ਲਿਖ ਲਿਖ ਕੇ ਪਾਈ ਜਾਂਦੇ ਆ ਜਿਹੜੇ ਉਹਦੇ ਵਿਰੁੱਧ ਬੋਲੀ ਜਾਂਦੇ ਆ। ਮੈਂ ਅੱਜ ਮੀਡੀਆ ਚੈਨਲ ਵਾਲੇ ਵੀਰਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਮੰਨਦੇ ਆ, ਮੰਨਦਾ ਸਰਕਾਰ ਸਹੀ ਆ ਕਿ ਉਹ ਕਮਿਸ਼ਨ ਲੈਂਦਾ, ਪਰ ਕੀ ਸ਼ਰਾਬ ਚੋਂ ਕਿਸੇ ਮੰਤਰੀ ਦਾ ਕਮਿਸ਼ਨ ਹੈ ਨਹੀਂਗਾ? ਜਿਹੜਾ ਇਸ ਟਾਈਮ ਪੰਜਾਬ ਦੇ ਵਿੱਚ ਸੱਟਾ ਚੱਲ ਰਿਹਾ, ਸੱਟਾ, ਕੀ ਉਹਦੇ ਵਿੱਚੋਂ ਕਿਸੇ ਦਾ ਕਮਿਸ਼ਨ ਹੈ ਨਹੀਂਗਾ? ਪੰਜਾਬ ਦੇ ਵਿੱਚ ਸੱਟਾ ਚੱਲ ਰਿਹਾ। ਮੈਂ ਸਾਡੇ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਸਾਹਿਬਾਨ ਕੁਲਤਾਰ ਸਿੰਘ ਸੰਧਵਾਂ ਨੂੰ ਕਹਿਣਾ ਚਾਹੂੰਗਾ ਤੁਹਾਨੂੰ ਦੱਸ ਰਿਹਾ ਕਿ ਤੁਹਾਨੂੰ ਪਤਾ ਨਹੀਂਗਾ ਵੀ ਪੰਜਾਬ 'ਚ ਨਜਾਇਜ਼ ਸੱਟਾ ਚੱਲ ਰਿਹਾ? ਤੁਹਾਨੂੰ ਇਹ ਨਹੀਂ ਪਤਾ ਵੀ ਸ਼ਰਾਬ ਆ ਜਿਹੜੀ, ਉਹਦੇ 'ਚੋਂ ਅਨਲੀਗਲ ਤੌਰ ਤੇ ਲੋਕਾਂ ਤੋਂ ਸੌ ਰੁਪਈਆ ਵਸੂਲਿਆ ਜਾ ਰਿਹਾ ਤੇ ਲਗਭਗ ਇੱਕ ਦਿਨ ਦੇ ਵਿੱਚ ਸੌ ਕਰੋੜ ਰੁਪਈਏ ਦਾ ਘਪਲਾ ਸ਼ਰਾਬ 'ਚ ਹੋ ਰਿਹਾ? ਹੁਣ ਬੋਲੇ ਇੱਥੇ ਕਿਹੜਾ ਬੋਲਦਾ? ਹੁਣ ਦੱਸੋ ਕਿੱਧਰ ਗਏ ਜਿਹੜੇ ਭਾਨੇ ਸਿੱਧੂ ਵਰਗਿਆਂ ਨੂੰ ਕਹਿਤਾ ਕਮਿਸ਼ਨ ਲੈਂਦਾ? ਮੈਂ ਕਹਿਣਾ ਕਿ ਭਾਈ ਹੋ ਸਕਦਾ ਉਹ ਲੈਂਦਾ ਹੋਵੇ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਪਰ ਗੱਲ ਇੱਥੇ ਇਹ ਆਉਂਦੀ ਆ ਕਿ ਸ਼ਰਾਬ ਤੇ ਇੱਕ ਸੌ ਸਤਾਹਠ ਰੁਪਏ ਲਿਖਿਆ ਖਾਸਾ ਤੇ, ਇੱਕ ਜਿਹੜੀ ਸੌਂਫੀਆ ਦੀ ਆਉਂਦੀ ਆ, ਤੇ ਨਾਲ ਹੀ ਜਿਹੜਾ ਕਹਿ ਲਓ ਖਾਸੇ ਦੀ ਜਿਹੜੀ ਬੋਤਲ ਤੇ ਇੱਕ ਸੌ ਸਤਾਹਠ ਤੇ ਲੋਕਾਂ ਤੋਂ ਵੇਚੀ ਜਾਂਦੀ ਆ ਦੋ ਸੌ ਸੱਤਰ ਰੁਪਈਆਂ ਦੀ। ਅਧੀਏ ਤੇ ਪਾਏ ਆ ਪਚਾਸੀ ਰੁਪਈਏ, ਲੋਕਾਂ ਨੂੰ ਵੇਚਿਆ ਜਾ ਰਿਹਾ ਇੱਕ ਸੌ ਤੀਹ ਚਾਲੀਆਂ ਦਾ। ਹੁਣ ਜਿਹੜੀ ਪੌਗਾ ਉਹਦੇ ਤੇ ਲਿਖਿਆ ਪੰਤਾਲੀ ਅੜਤਾਲੀ ਰੁਪਈਏ ਤੇ ਲੋਕਾਂ ਨੂੰ ਵੇਚਿਆ ਜਾ ਰਿਹਾ ਸੱਤਰ ਰੁਪਈਆਂ ਦਾ। ਦੱਸੋ ਇਹ ਜਿਹੜੇ ਵੀਹ ਚਾਲੀ ਤੇ ਸੌ ਰੁਪਈਆ ਅਨਲੀਗਲ ਤੌਰ ਤੇ ਉਹਦੇ ਕੋਲੋਂ ਲਿਆ ਜਾ ਰਿਹਾ, ਇਹ ਦੱਸੋ ਇਹ ਕਿਸੇ ਨੇ ਪੁੱਛਿਆ? ਇਸ ਚੀਜ਼ ਦਾ ਮੁੱਦਾ ਮੈਂ ਕਈ ਵਾਰ ਚੱਕਿਆ, ਉੱਥੇ ਸਾਰੇ ਚੁੱਪ ਹੋ ਗਏ। ਦੱਸੋ ਜੀ ਦੱਸੋ, ਆ ਮੰਤਰੀਆਂ ਨੂੰ ਪੁੱਛੋ ਜਿਹੜੇ ਕਹਿੰਦੇ ਸੀ ਅਸੀਂ ਗਰੀਬ ਆ, ਸਾਡੇ ਪੱਲੇ ਕੱਖ ਨਹੀਂ, ਅੱਜ ਉਹਨਾਂ ਕੋਲ ਫੋਰਚੂਨਰਾਂ ਗੱਡੀਆਂ ਕਿੱਥੋਂ ਆ? ਪੁੱਛੋ। ਕਦੇ ਕਿਸੇ ਨੂੰ ਕਦੇ ਕਿਸੇ ਨੇ ਭਗਵੰਤ ਮਾਨ ਨੂੰ ਪੁੱਛਿਆ ਕਿ ਤੁਹਾਡੀ ਮਾਤਾ ਜੀ ਦੇ ਬਿਆਨ ਆਏ ਸੀ, ਉਹ ਮਾਤਾ ਜੀ ਕੀ ਆਂਦੇ ਸੀ ਕਿ ਪੁੱਤ ਸਾਡਾ ਤਾਂ ਤੁਹਾਡੇ ਬਾਪੂ ਦੀ ਪੈਨਸ਼ਨ ਆਉਂਦੀ ਆ, ਉਹਦੇ ਨਾਲ ਗੁਜ਼ਾਰਾ ਮਸਾਂ ਚੱਲਦਾ, ਅਸੀਂ ਕਿਉਂ ਗਨਮੈਨ ਲਈਏ, ਅਸੀਂ ਤਾਂ ਕਰਜ਼ਾਈ ਬਹੁਤ ਆ, ਸਾਡਾ ਪਿੰਡ ਬਹੁਤ ਵਧੀਆ, ਸਾਨੂੰ ਗਨਮੈਨਾਂ ਦੀ ਲੋੜ ਹੀ ਨਹੀਂ। ਮੈਨੂੰ ਸੁਬਾਹ ਨਾਲ ਫੋਨ ਆਉਂਦੇ ਆ, ਮਾਮੀ ਤੂੰ ਉੱਠੀ ਨਹੀਂ, ਮਾਮੀ ਕੀ ਗੱਲ ਹੋ ਗਈ? ਅੱਜ ਇਹਨਾਂ ਦੇ ਪਿੰਡ ਦੇ ਲੋਕ ਜਾਂ ਪੰਜਾਬ ਦੇ ਲੋਕ ਡਾਇਨਾਸੌਰ ਬਣ ਗਏ, ਕਿਸੇ ਨੇ ਪੁੱਛਿਆ ਨਹੀਂ। ਅੱਜ ਪੁੱਛੋ ਮਾਤਾ ਜੀ ਨੂੰ, ਕਦੇ ਬਾਪੂ ਜੀ ਦੀ ਪੈਨਸ਼ਨ ਤੇ ਗੁਜ਼ਾਰੇ ਨਹੀਂ ਚੱਲਦੇ ਸੀ, ਗੁਜ਼ਾਰੇ ਮਸਾਂ ਚੱਲਦੇ ਸੀ, ਮਸਾਂ ਹੀ, ਤੇ ਕਰਜ਼ਾਈ ਸੀ। ਯਕਦਮ ਸੋਨਾ ਕਿੱਥੋਂ ਆ ਗਿਆ? ਇਹਨਾਂ ਦਾ ਮੁੰਡਾ ਜਿਹੜਾ ਭਗਵੰਤ ਮਾਨ ਤਿੰਨ ਤਿੰਨ ਲੱਖ ਦੇ ਬੂਟ ਪਾਉਣ ਲੱਗ ਗਿਆ, ਜਿਹੜਾ ਕਹਿੰਦਾ ਸੀ ਮੈਂ ਗਰੀਬ ਆ, ਮੇਰੀ ਤਨਖਾਹ ਵੀ ਮੇਰੇ ਤੋਂ, ਇਹਦਾ ਬਿਆਨ ਕੱਢੋ ਜਾ ਕੇ, ਜਦੋਂ ਕਿਸੇ ਪੱਤਰਕਾਰ ਨਾਲ ਰੌਲਾ ਪਿਆ ਸੀ, ਆਂਦਾ ਕੀ ਸੀ ਕਿ ਐਮਪੀ ਦੀ ਤਨਖਾਹ ਤਾਂ ਪੰਜਾਹ ਹਜ਼ਾਰ ਰੁਪਈਆ, ਮੈਂ ਤਾਂ ਲੋਕਾਂ ਤੋਂ ਪੈਸੇ ਫੜਦਾ ਉਧਾਰੇ। ਕਹਿੰਦਾ ਦੱਸੋ ਹੁਣ ਮੈਂ ਕੀ ਕਰ ਸਕਦਾ? ਪੁੱਛੋ ਇਹਨਾਂ ਤੋਂ। ਭਾਨੇ ਸਿੱਧੂ ਵਰਗੇ ਕਮਿਸ਼ਨ ਲੈਂਦੇ ਆ, ਤੁਸੀਂ ਕਹਿੰਦੇ ਆ ਮੈਨੂੰ ਨਹੀਂ ਪਤਾ। ਲੈਂਦਾ ਜਾਂ ਨਹੀਂ ਲੈਂਦਾ ਕਮਿਸ਼ਨ ਮੈਨੂੰ ਨਹੀਂ ਪਤਾ, ਮੈਂ ਇਹ ਸੱਚੀ ਗੱਲ ਹੀ ਕਹਿ ਰਿਹਾ। ਪਰ ਇਹ ਚ ਗਲਤੀ ਕਿਹਦੀ ਆ? ਮੰਨ ਲਓ ਉਹਦੇ ਕੋਲ ਲੋਕ ਜਾਂਦੇ ਆ, ਤੇ ਜਿਨ੍ਹਾਂ ਨੂੰ ਉਹਨੇ ਪੈਸੇ ਦਵਾਏ ਆ, ਉਹਨਾਂ ਵਿੱਚੋਂ ਜੇ ਸੌ ਬੰਦੇ ਨੂੰ ਪੈਸੇ ਦਵਾਏ ਆ ਤਾਂ ਮੈਂ ਗਾਰੰਟੀ ਦੇ ਨਾਲ ਕਹਿੰਦਾ ਦਸ ਬੰਦੇ ਉਹਦੇ ਮਗਰ ਖੜਨਗੇ, ਨੱਬੇ ਥਿਆਉਣੇ ਨਹੀਂ। ਕਿਉਂਕਿ ਉਹ ਸੌਆਂ ਦੇ ਵਿੱਚੋਂ ਨੱਬੇ ਉਹ ਤਾਂ ਨਹੀਂ ਖੜਨੇ, ਉਹ ਉਹ ਬੰਦੇ ਆ ਜਿਹੜੇ ਆਪਦੇ ਪੈਸੇ ਨਹੀਂ ਕਢਾ ਸਕੇ ਤੇ ਭਾਨੇ ਸਿੱਧੂ ਮਗਰ ਸਵਾਹ ਖੜ ਜਾਣਗੇ। ਜਿਹੜੇ ਭਾਨੇ ਸਿੱਧੂ ਵਰਗੇ ਦੀਆਂ ਮਿੰਨਤਾਂ ਕਰਦੇ ਹੋਣ ਕਿ ਸਾਡੇ ਪੈਸੇ ਕਢਾ ਦਿਓ, ਜਿਹੜੇ ਬੰਦੇ ਆਪਦੇ ਪੈਸੇ ਨਹੀਂ ਕਢਾ ਸਕਦੇ ਉਹ ਭਾਨੇ ਸਿੱਧੂ ਵਰਗਿਆਂ ਦੇ ਮਗਰ ਸਵਾਹ ਖੜ ਜਾਣਗੇ। ਮੈਨੂੰ ਦੱਸੋ ਤਾਂ ਸਹੀ, ਅਖੇ ਆਪ ਨੰਗ ਬਾਪ ਨੰਗ, ਤੀਜੇ ਰੰਗ ਨਾਨਕੇ, ਨੰਗਾ ਘਰੇ ਨੰਗਾ ਸਵਾਹ ਲਿਆਏ ਛਾਣ ਕੇ। ਉਹ ਭਲਿਓ, ਜਿਹੜਾ ਆਪਦਾ ਕੰਮ ਨਹੀਂ ਕਰ ਸਕਦਾ ਉਹ ਕਿਸੇ ਦਾ ਕੰਮ ਕੀ ਕਰੂਗਾ? ਹਾਂ, ਜਿਨ੍ਹਾਂ ਦੇ ਪੈਸੇ ਕਢਾਏ ਆ, ਹੋ ਸਕਦਾ ਉਹਨਾਂ ਸੌ ਦੇ ਵਿੱਚੋਂ ਦਸ ਬੰਦੇ ਖੜ ਜਾਣ, ਉਹਨਾਂ ਦਾ ਸਤਿਕਾਰ ਵੀ ਕਰਦੇ ਆ। ਰਹੀ ਗੱਲ ਹੁਣ ਜਿਹੜੇ ਪੰਜਾਬ ਦੇ ਲੋਕ ਇਹ ਕਹੀ ਜਾਂਦੇ ਆ ਕਿ ਉਹ ਕਮਿਸ਼ਨ ਲੈਂਦੇ ਸੀ, ਉਹ ਐਂ ਕਰਦਾ ਲੈਂਦਾ ਹੋਊਗਾ, ਮੈਂ ਫਿਰ ਤੋਂ ਵਾਰ-ਵਾਰ ਕਹਿਣਾ, ਪਰ ਯਾਰ ਭਗਵੰਤ ਮਾਨ ਨੂੰ ਪੁੱਛੋ, ਪੰਜਾਹ ਪਚਵੰਜਾ ਕਰੋੜ ਰੁਪਈਆ ਮੌੜ ਰੈਲੀ ਤੇ ਖਰਚਾ ਕੀਤਾ। ਇਹਨਾਂ ਦੇ ਮੰਤਰੀ ਕੀ ਕਰਦੇ ਆ? ਇਹਨਾਂ ਦੇ ਮੰਤਰੀਆਂ ਨੂੰ ਨਹੀਂ ਪਤਾ ਵੀ ਲੋਕਾਂ ਦੇ ਪੈਸੇ ਕਢਾਈਏ। ਉਂਝ ਤਾਂ ਇਹ ਬੜੇ ਸੱਚੇ ਸਵਿੱਤਰੇ ਬਣੇ ਫਿਰਦੇ ਆ। ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ, ਯਾਰ ਗੱਲ ਸੁਣੋ ਮੇਰੀ, ਮੈਂ ਕਿਸੇ ਦੀ ਤਾਂ ਗੱਲ ਨਹੀਂ ਕਰਦਾ, ਮੈਂ ਆਪਦੀ ਸੁਣਾ ਦਿੰਨਾ। ਕਈ ਇਹੋ ਜਿਹੇ ਕੇਸ ਥਾਣਿਆਂ ਦੇ ਵਿੱਚ ਜਿੱਥੇ ਲੋਕਾਂ ਦੇ ਸੱਤਰ ਅੱਸੀ ਹਜ਼ਾਰ ਰੁਪਏ ਲੱਗਣ ਨੂੰ ਥਾਂ ਹੁੰਦੇ ਆ, ਜਿਹੜੇ ਸਹੀ ਬੰਦੇ ਹੁੰਦੇ ਆ ਉਹਨਾਂ ਦੀ ਕਦੇ ਪੰਜੀ ਤੱਕ ਨਹੀਂ ਲੱਗਣ ਦਿੱਤੀ ਤੇ ਉਹਨਾਂ ਨੂੰ ਥਾਣੇ ਚੋਂ ਲਿਆਂਦਾ ਵੀ ਆ। ਜੇਕਰ ਕੋਈ ਝੂਠਾ ਉਹਨਾਂ ਤੇ ਕੋਈ ਦਾਅਵਾ ਠੋਕਦਾ, ਉਰਦੂ ਕਹਿੰਦਾ ਸਬੂਤ ਦੇ, ਬੰਦਾ ਦੱਸ ਭਾਈ ਕਿਵੇਂ ਆ। ਜਿੰਨਾ ਕੁ ਮੈਂ ਕਰ ਸਕਦਾ, ਐਡਾ ਕੋਈ ਮੈਂ ਯੋਧਾ ਤਗੜਾ ਨਹੀਂਗਾ, ਐਡੀ ਮੈਂ ਤੁਹਾਨੂੰ ਇੱਥੇ ਫੁੰਗਰਾ ਕਰੀ ਜਾਵਾਂ, ਪਰ ਉਹਨਾਂ ਬੰਦਿਆਂ ਦਾ ਕਦੇ ਹਾਂ ਚਾਹ ਬਈ ਮੈਂ ਅਗਲੇ ਤੋਂ ਪੀ ਲੈਣਾ, ਉਹਨਾਂ ਨੂੰ ਕਹਿੰਦਾ ਬਈ ਚਾਹ ਚਾਹ ਦਾ ਮੈਂ ਸ਼ੌਕੀਨ, ਅਗਲੇ ਨੂੰ ਕਹਿੰਦਾ ਗੁੜ ਵਾਲੀ ਹੋਵੇ, ਤੇ ਜੇਕਰ ਗਰਮੀ ਹੈ ਤਾਂ ਅਗਲੇ ਨੂੰ ਕਹਿੰਦਾ ਸੌਂਫ ਪਵਾ ਲਈ ਚਾਹ 'ਚ। ਚਾਹ ਮੈਂ ਪੀਣਾ, ਭਲਾ ਤਿੰਨ ਕੱਪ ਪੀ ਲਾ, ਚਾਰ ਕੱਪ ਪੀ ਲਾ, ਮੈਂ ਨਹੀਂ ਆਂਹਦਾ ਮੈਂ ਕਿਸ ਤੋਂ ਚਾਹ ਨਹੀਂ ਪੀਂਦਾ, ਮੈਂ ਪੀਣਾ ਚਾਹ ਅਗਲੇ ਤੋਂ, ਭੁੱਖ ਲੱਗੀ ਮੈਂ ਰੋਟੀ ਵੀ ਖਾਣੀ ਅਗਲੇ ਤੋਂ, ਇਹ ਨੋਟ ਕਰੋ ਗੱਲ। ਪਰ ਉਸ ਤੋਂ ਬਾਅਦ ਉਹ ਬੰਦੇ ਢੂਈ ਨਹੀਂ ਮਾਰਦੇ ਕਿਸੇ ਦੀ। ਇਸੇ ਤਰ੍ਹਾਂ ਜਿਹੜਾ ਭਾਈ ਉਹ ਜਿਨ੍ਹਾਂ ਦੇ ਕੋਲ ਫਿਰਦੇ ਆ ਪੰਜਾਬ 'ਚ ਘੁੰਮਣਾ, ਪੰਜਾਬ ਦੇ ਵਿੱਚ ਤੁਰਨਾ, ਤਾਂ ਉਹਨਾਂ ਦੀ ਕਿਹੜਾ ਤਨਖਾਹ ਲੱਗੀ ਕਿਸੇ ਦੀ? ਰਹੀ ਗੱਲ ਜਿਹੜਾ ਮੰਤਰੀ ਆ, ਮੰਤਰੀ ਤੁਹਾਡੇ ਤੋਂ ਤਨਖਾਹ ਲੈਂਦਾ, ਤੁਹਾਡੇ ਤੋਂ ਲੱਖ ਲੱਖ ਰੁਪਈਆ ਤਨਖਾਹ ਲੈਂਦਾ, ਐਮ ਐਲ ਏ ਤੁਹਾਡੇ ਤੋਂ ਤਨਖਾਹ ਲੈਂਦਾ, ਉਹ ਤੁਹਾਡੇ ਕੰਮ ਨਹੀਂ ਕਰਕੇ ਦਿੰਦਾ, ਉਹਨਾਂ ਕੋਲ ਲੋਕ ਕਿਉਂ ਨਹੀਂ ਜਾਂਦੇ? ਇਸ ਕਰਕੇ ਭਾਈ ਸਾਹਿਬ ਮੈਂ ਇਹ ਗੱਲ ਕਹੂੰਗਾ ਕਿ ਭਾਨਾ ਸਿੱਧੂ ਜਿੱਥੇ ਕਿਤੇ ਕਿਸੇ ਨੂੰ ਅੜਬ ਬੋਲਦਾ ਉਹਦੇ ਵਾਸਤੇ ਗੱਲ ਗਲਤ ਹੈ, ਇਹਨੂੰ ਗੱਲ ਪਿਆਰ ਨਾਲ ਕਰਨੀ ਚਾਹੀਦੀ ਆ। ਪਰ ਜੇਕਰ ਤੁਸੀਂ ਇਹ ਗੱਲ ਕਰਦੇ ਆ ਪੈਸਿਆਂ ਦੀ, ਪੈਸੇ ਉਹਨੇ ਕਿਸੇ ਤੋਂ ਨਜਾਇਜ਼ ਤਾਂ ਨਹੀਂ ਦਵਾਏ, ਜਾਇਜ਼ ਹੀ ਦਵਾਏ ਆ, ਜਾਂ ਕਿਸੇ ਤੋਂ ਐਵੇਂ ਖੋਹ ਕੇ ਤਾਂ ਨਹੀਂ ਦਿੱਤੇ। ਉਹ ਬੰਦਾ ਮਾੜਾ ਬੋਲਦਾ, ਉਹ ਕਹਿੰਦਾ ਵੀ ਤੈਨੂੰ ਤੁਸੀਂ ਖੱਜਲ ਖਰਾਬ ਕੀਤਾ, ਪੈਸੇ ਦਿਓ ਇਹਨਾਂ ਦੇ, ਕਹਿੰਦੇ ਨੇ ਪੈਸੇ ਮੈਂ ਜਿਵੇਂ ਧਰਨਾ ਲਾ ਲੂੰਗਾ, ਉਹ ਤੇ ਪਰਚਾ ਪਾਊਗਾ, ਪੈ ਜੇ ਕੋਈ ਦਿੱਕਤ ਨਹੀਂ, ਮਾਰ ਦੋ ਉਹਨੂੰ ਉੱਥੇ ਭਾਨੇ ਸਿੱਧੂ ਨੂੰ। ਪਰ ਦੂਜੇ ਪਾਸੇ ਜਿਹੜਾ ਬੰਦਾ ਕਿਸੇ ਗਰੀਬ ਦੇ ਪੈਸੇ ਨਹੀਂ ਦੇ ਰਿਹਾ, ਉਹਨੂੰ ਖੱਜਲ ਖਰਾਬ ਕਰ ਰਿਹਾ। ਵੇਖੋ, ਭਾਨਾ ਸਿੱਧੂ ਤਾਂ ਮਾੜਾ ਬੋਲਿਆ ਨਾ, ਮਾਰੋ ਗੋਲੀ ਉਹਦੇ, ਪਰੇ ਟਪਾਓ। ਇਹੋ ਜਿਹਿਆਂ ਦਾ ਕੀ ਲੋੜ, ਐਵੇਂ ਘਾਟੇ ਪਾਉਂਦਾ ਜਨਤਾ ਨੂੰ। ਹੁਣ ਦੂਜੇ ਪਾਸੇ ਇੱਕ ਆਮ ਵਿਅਕਤੀ ਦੇ ਕੋਈ ਪੈਸੇ ਨਹੀਂ ਦੇ ਰਿਹਾ, ਉਹਦੀਆਂ ਚੰਗੀਆਂ ਜਿਹੜੀਆਂ ਕਹਿ ਲਓ ਲਕੀਰਾਂ ਕਢਾ ਰਿਹਾ, ਫੱਟੀਆਂ 'ਚ ਕਿੱਲ ਗੱਟ ਰਿਹਾ, ਫਿਰ ਉਹ ਬੰਦੇ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਜਿਹੜਾ ਉਹਨੂੰ ਛੇ ਮਹੀਨਿਆਂ ਤੋਂ, ਸਾਲ ਤੋਂ, ਦੋ ਸਾਲਾਂ ਤੋਂ ਖੱਜਲ ਖਰਾਬ ਕਰੀ ਜਾਂਦਾ? ਭਾਨੇ ਸਿੱਧੂ ਨੂੰ ਤਾਂ ਸਜ਼ਾ ਹੋ, ਮੰਨ ਲਓ ਪਰਚਾ ਪਾਤਾ, ਅੰਦਰ ਕਰਤਾ, ਕਰ ਦੋ ਅੰਦਰ, ਪਰ ਉਹ ਬੰਦੇ ਨੂੰ ਕੀ ਸਜ਼ਾ ਮਿਲੂਗੀ? ਹੁਣ ਮੈਨੂੰ ਦੱਸੋ ਵੀ ਇੱਥੇ ਗਲਤ ਕੌਣ ਤੇ ਸਹੀ ਕੌਣ ਆ? ਭਾਈ ਸਾਹਿਬ, ਜਿੰਨੀਆਂ ਕੁ ਮੇਰੇ ਕੋਲ ਜਿਹੜਾ ਮੈਂ ਗੱਲਾਂ ਕਰਨੀਆਂ ਚਾਹਾਂਗਾ, ਉਹ ਮੈਂ ਗੱਲਾਂ ਤੁਹਾਡੇ ਨਾਲ ਕਰ ਲਈਆਂ। ਜਿਹੜੇ ਕਮਿਸ਼ਨਾਂ ਦੀ ਗੱਲ ਆਉਂਦੀ ਆ, ਕਿਸੇ ਐਮਐਲਏ ਦੀ ਬਾਂਹ ਫੜੋ, ਉਹਨੂੰ ਕਹ ਤੇਰੇ ਹਲਕੇ 'ਚ ਚਿੱਟਾ ਚਿੱਟਾ ਚੱਲੀ ਜਾਂਦਾ, ਦੱਸ ਇਹਨੂੰ ਕਹ ਕਿਉਂ ਚੱਲੀ ਜਾਂਦਾ। ਕੋਈ ਅੰਨ੍ਹਾ ਨਹੀਂਗਾ, ਸਾਰਾ ਪਤਾ ਉਹਨਾਂ ਨੂੰ। ਪੁੱਛੋ ਉਹਨਾਂ ਨੂੰ, ਕਿਉਂ ਨਹੀਂ ਪੁੱਛਦੇ? ਉੱਥੇ ਨਹੀਂ ਕਮਿਸ਼ਨ, ਪੁੱਛੋ ਉਹਨਾਂ ਨੂੰ ਕਿਤੇ ਤੂੰ ਤਾਂ ਕਮਿਸ਼ਨ ਨਹੀਂ ਲੈਂਦਾ, ਪੁੱਛੋ ਅਗਲੇ ਐਮਐਲਏ ਨੂੰ। ਫਿਰ ਉਹਨੂੰ ਪੁੱਛੋ ਤੇਰੇ ਹਲਕੇ 'ਚ ਸੱਟਾ ਚੱਲੀ ਜਾਂਦਾ, ਤੇਰੇ ਹਲਕੇ ਦੇ ਵਿੱਚ ਰੇਤਾ ਇੰਨੇ ਰੁਪਈਏ ਫੁੱਟ ਮਿਲੀ ਜਾਂਦਾ, ਤੁਹਾਡੀ ਉੱਥੇ ਜ਼ਬਾਨ ਕਿਉਂ ਬੰਦ ਹੁੰਦੀ ਆ? ਕਿਉਂਕਿ ਤੁਸੀਂ ਉਹ ਬੰਦਿਆਂ ਤੇ ਬੋਲਦੇ ਆ ਜਿਨ੍ਹਾਂ ਦੇ ਸਰਕਾਰ ਐਂਟੀ ਹੁੰਦੀ ਆ, ਤੇ ਤੁਸੀਂ ਉਹਨਾਂ ਬੰਦਿਆਂ ਦਾ ਸਾਥ ਦਿੰਦੇ ਆ। ਤੁਸੀਂ ਜਿਵੇਂ ਅੰਗਰੇਜ਼ਾਂ ਦਾ ਸਾਥ ਦਿੰਦੇ ਸੀ ਨਾ ਪਹਿਲਾਂ ਆਪਣੇ, ਤੇ ਅੰਗਰੇਜ਼ਾਂ ਨੇ ਰਾਜ ਕੀਤਾ, ਇਹ ਇਹ ਫਿਰ ਯਾਦ ਰੱਖ ਲਓ, ਤੁਹਾਡੇ ਵਿੱਚ ਕਿਤੇ ਨਾ ਕਿਤੇ ਅੰਗਰੇਜ਼ਾਂ ਦੇ ਸੈੱਲ ਲੱਭ ਲੱਭਣਗੇ ਵੀ ਹਾਂ ਭਾਈ ਇਹਨਾਂ ਦੇ ਵਿੱਚੋਂ ਚਮਚਾਗਿਰੀ ਵਾਲੀ ਉਹ। ਇੱਕ ਗੱਲ ਯਾਦ ਰੱਖ ਲਓ, ਇਤਿਹਾਸ ਗਵਾਹ, ਹਮੇਸ਼ਾ ਨਾਮ ਉਹਨਾਂ ਦਾ ਲਿਆ ਜਾਂਦਾ ਜਿਹੜੇ ਟਕਰਾਉਂਦੇ ਆ। ਤੇ ਤਲਵੇ ਚੱਟ ਤਾਂ ਇੱਥੇ ਆਮ ਹੀ ਫਿਰਦੇ ਨੇ, ਤਲਵੇ ਚੱਟੇ ਨਾਲ ਬੱਲੇ ਕੱਖ ਨਹੀਂ ਬਣਨਾ। ਗੱਲ ਨੂੰ ਸੋਚ ਲਓ, ਸਮਝ ਲਓ। ਰਹੀ ਗੱਲ ਸਰਕਾਰ ਦੀ, ਭਾਨੇ ਸਿੱਧੂ ਨੂੰ ਸਮਝਾ ਦੇਣਾ ਭਾਈ ਰੋਹਬ ਨਾਲ ਗੱਲ ਨਾ ਕਰ, ਆਪਦਾ ਕੋਈ ਐਮਐਲਏ ਠੱਲੋ ਜਿਹੜਾ ਲੋਕਾਂ ਦੇ ਪੈਸੇ ਦਵਾਵੇ। ਉਸ ਤੋਂ ਬਾਅਦ ਆ ਗਈ ਗੱਲ ਕਮਿਸ਼ਨ ਦੀ, ਕਿ ਇਹਨਾਂ ਦੇ ਜਿਹੜੇ ਕੰਮ ਕਰਾਉਂਦੇ ਦਫ਼ਤਰਾਂ ਦੁਫ਼ਤਰਾਂ ਵਾਲੇ, ਉਹ ਕਮਿਸ਼ਨ ਨਹੀਂ ਚੱਲਦੇ ਉੱਥੇ? ਦੱਸੋ ਮੈਨੂੰ। ਕਈ ਥਾਵਾਂ ਤੇ ਹੁਣ ਕਮਿਸ਼ਨ ਲੈਂਦਾ ਉਹ, ਕਿਸੇ ਕੋਲ ਸਬੂਤ ਹੈਗਾ? ਮੈਂ ਹੁਣੇ ਫਸਾਉਣ ਲੱਗਾ ਇੱਥੇ ਇੱਕੋ ਸਰਕਾਰ ਇੱਥੇ, ਦੱਸੋ ਸਬੂਤ ਹੈ ਕਿਸੇ ਕੋਲ? ਹੋ ਸਕਦਾ ਲੈਂਦਾ ਹੋਵੇ, ਮੈਨੂੰ ਨਹੀਂ ਪਤਾ ਇਸ ਗੱਲ ਦਾ, ਮੈਂ ਬਾਹਲਾ ਪੱਖ ਨਹੀਂ ਪੂਰਦਾ, ਪਰ ਸੱਚਾਈ ਗੱਲ ਇਹ, ਮੈਂ ਸੱਚਾਈ ਕਰਨੀ ਆ, ਮੈਂ ਕੋਈ ਇੱਥੇ ਭਾਨੇ ਸਿੱਧੂ ਦਾ ਪੱਖ ਨਹੀਂ ਪੂਰੀ ਜਾਂਦਾ, ਮੈਂ ਜਿਹੜੀ ਸੱਚਾਈ ਗੱਲ ਉਹ ਕਰੀ ਜਾਂਦਾ। ਜੇ ਕਹੋ ਵੀ ਤੁਸੀਂ ਹਾਂ ਭਾਈ ਰੌਲਾ ਪੈਂਦਾ, ਫਿਰ ਰੌਲਾ ਤਾਂ ਆਮ ਆਦਮੀ ਪਾਰਟੀ ਦਾ ਵੀ ਪਿਆ ਸੀ, ਇਹ ਵੀ ਟਿਕਟਾਂ ਪੈਸਿਆਂ ਤੇ ਵੇਚਦੇ ਆ। ਉਹਨਾਂ ਕੋਲ ਕਿਹੜਾ ਕੋਈ ਸਬੂਤ ਸੀ ਲੋਕਾਂ ਕੋਲ? ਉਹ ਕਹਿੰਦੇ ਸਬੂਤ ਹੈ ਕਿਸੇ ਕੋਲ? ਹੁਣ ਭਾਨਾ ਸਿੱਧੂ ਕਮਿਸ਼ਨ ਲੈਂਦਾ, ਸਬੂਤ ਹੈ ਕਿਸੇ ਕੋਲ? ਮੈਂ ਤਾਂ ਜੀ ਝੂਠ ਨਹੀਂ ਕਹੂੰਗਾ, ਦੱਸ ਦਿਓ ਤੁਸੀਂ ਗੱਲ। ਉਹ ਭਲਿਓ, ਸਰਕਾਰ ਨੂੰ ਬੇਨਤੀ ਕਰਦਾ, ਲੋਕਾਂ ਦੇ ਪੈਸੇ ਫਸੇ ਉਹਨੇ ਕਢਾਤੇ, ਉਹ ਕੰਮ ਤੁਸੀਂ ਕਰੋ, ਤੁਹਾਡਾ ਕੰਮ ਆ। ਤੁਹਾਡੇ ਅਫਸਰਾਂ ਕੋਲ ਕਿਉਂ ਨਹੀਂ ਗਏ ਉਹ, ਇਹਦੇ ਕੋਲ ਕਾਹਤੋਂ ਆਏ? ਤੇ ਜਿਹੜੇ ਭਾਈ ਆ ਆਪਣੇ ਜਿਹੜੇ ਬੰਦੇ ਬੋਲਦੇ ਆ, ਆਪਾਂ ਬਹੁਤ ਆਪਦਾ ਘਾਣ ਕਰੀ ਜਾਂਦੇ ਆ। ਆਪਾਂ ਕਿਉਂ ਮਰੀ ਜਾਂਦੇ ਆ? ਆਪਾਂ ਆਪਦੇ ਲੋਕਾਂ ਦਾ ਹੀ ਜਿਹੜਾ ਕਹਿ ਲਓ ਨੁਕਸਾਨ ਕਰੀ ਜਾਂਦੇ ਆ। ਉਹ ਸਾਡੀ ਚਾਹੇ ਭੈਣ ਨੈਂਸੀ ਗਰੇਵਾਲ ਹੋਵੇ, ਚਾਹੇ ਕੋਈ ਹੋਰ ਹੋਵੇ, ਉਹ ਉਹਨਾਂ ਨੂੰ ਬੇਨਤੀ ਹੈ ਕਿ ਥੋੜ੍ਹਾ ਸਮਝਣ ਦੀ ਕੋਸ਼ਿਸ਼ ਕਰੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।